ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਦੋਸਤੋ, ਸੇਰੋਂ ਥੋੜੀ ਦੂਰੀ ਤੇ ਆ। ਤੇ ਤੁਸੀਂ ਖਾਸ ਵਿਜ਼ਿਟ ਪਿੰਡ ਸ਼ਾਹਪੁਰ ਕਰਨੀ ਆ। ਸੋ ਇਸ ਘਰੋਂ ਆਪਾਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕਰੀਆਂ ਨੇ ਆਪਣੇ ਚੈਨਲ ਤੇ। ਸੋ ਵੀਰ ਰਣਜੀਤ ਦੇ ਕੋਲੇ ਆਏ ਆ ਦੋਸਤੋ, ਓਨਰ ਇਹ ਮਾਲਕ ਆ। ਤੇ ਪਸ਼ੂ ਜਿਹੜੇ ਆ ਤੁਹਾਨੂੰ ਇੱਥੇ ਚੰਗੇ ਤੋਂ ਚੰਗੇ ਵੀ ਆਪਾਂ ਦਿਖਾਏ ਆ। ਪਸ਼ੂ ਰਾਜੀ ਆਉਂਦੇ ਆ, ਵੱਡੇ ਪਸ਼ੂ ਆਉਂਦੇ ਆ, ਬਿਲਕੁਲ ਝੋਟੀਆਂ ਵੀ ਆਉਂਦੀਆਂ ਨੇ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਤਾਂ ਤੁਹਾਨੂੰ ਝੋਟੀਆਂ ਦਿਖਾ ਦਾਂਗੇ। ਪਹਿਲਣ ਝੋਟੀ ਦੂਜੇ ਸੂਏ ਆ, ਇੱਕ ਤੀਜੇ ਸੂਏ ਜਿਹੜੀ ਦੋਸਤੋ ਮੱਝ ਸੂਣ ਵਾਲੀ ਆ। ਪ੍ਰੋਪਰ ਚਾਰ ਪਸ਼ੂ ਟੋਟਲ ਹੋਣਗੇ। ਆਓ ਕਰਦੇ ਆ ਗੱਲਬਾਤ। ਤੇ ਅੱਜ ਦੋਸਤੋ ਆਪਾਂ ਇੱਕੀ ਜੁਲਾਈ ਨੂੰ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਸੱਤ ਵਜੇ ਦਾ ਜਿਹੜਾ ਮਾਰਨਿੰਗ ਦਾ ਟਾਈਮ ਹੈਗਾ। ਆਓ ਕਰਦੇ ਆ। ਰਣਜੀਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਆਇਆਂ ਨੂੰ, welcome ਬਾਈ ਜੀ। ਬਾਕੀ ਜਿੰਨੇ ਕੁ ਵੀਰ ਮੇਰੇ ਵੀਡੀਓ ਵੇਖਦੇ ਆ, ਮੈਨੂੰ ਪਿਆਰ ਕਰਦੇ, ਉਹਨਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਬਾਕੀ ਮੈਨੂੰ ਪਿਆਰ ਲੋਕੀ, ਵੀਡੀਓ ਚਲੋ ਲੇਟ ਹੋ ਗਈ, ਮੈਨੂੰ ਬੜੇ ਫੋਨ ਕਾਲ ਆਉਂਦੇ, ਰੋਜ਼ ਦੇ ਵੀਹ ਪੱਚੀ ਫੋਨ ਆਉਂਦੇ ਆ।
ਬਿਲਕੁਲ ਬਿਲਕੁਲ।
ਥੋੜ੍ਹਾ ਜਿਹਾ ਮੇਰੇ ਤੋਂ ਵੀਰ ਜੀ ਬਾਹਰ ਘੱਟ ਜਾਇਆ ਜਾਂਦਾ ਵਾ, ਇਹ ਗੱਲੋਂ ਥੋੜ੍ਹੀ ਮੈਂ ਮਾਫੀ ਮੰਗਦਾ ਵੀ ਫੋਨ ਬੜੇ ਆਉਂਦੇ ਆ ਵੀ ਵੀਰ ਜੀ ਸਾਡੀ ਵਾਰੀ ਕਦੋਂ।
ਹੂੰ ਹਾਂ
ਇਹ ਕਰਕੇ ਅੱਜ ਮੈਂ ਝੋਟੀਆਂ ਲਿਆ ਕੇ ਤੇ ਚਲੋ ਕੁਝ ਤੁਹਾਡਾ ਟਾਈਮ ਨਹੀਂ ਹੁੰਦਾ ਕਿਸੇ ਵੇਲੇ, ਜ਼ਰੂਰੀ ਨਹੀਂ ਆ ਵੀ ਤੁਸੀਂ ਕਿਸੇ ਵੇਲੇ ਮੇਰੇ ਲਾਗੋਂ ਚੱਲ ਜਾਂਦੇ ਜੇ ਤੇ ਮੈਂ ਚੋ ਕੇ ਪਾਉਣੀ ਹੁੰਦੀ ਵੀਡੀਓ, ਤੇ ਸ਼ਾਮਾਂ ਨੂੰ ਕਈ ਵਾਰ ਮੇਰੇ ਲਾਗੋਂ ਹੋ ਕੇ ਚੱਲ ਜਾਂਦੇ ਜੇ ਤੇ ਅਸੀਂ ਆਪਾਂ ਚਵਾਈ ਦਾ ਕਰਕੇ ਲੇਟ ਹੋ ਜਾਂਦੇ।
ਹਾਂ ਹੂੰ ਬਿਲਕੁਲ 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 ਬਿਲਕੁਲ।
ਬਾਕੀ ਮੈਨੂੰ ਵੀਰ ਬੜਾ ਫੋਨ ਕਰਦੇ, ਵੀਰ ਜੀ ਅਸੀਂ ਤਾਂ ਮੱਝ ਲੈਣੀ ਜਿਹੜੀ ਤੁਸੀਂ ਦੋਵੇਂ ਬੰਨੇ ਬਹਿ ਕੇ ਚੋਂਦੇ ਜੀ।
ਹੂੰ
ਆਪਾਂ ਵੀਰ ਜੀ ਲੈਨੇ ਦੋਵੇਂ ਬੰਨੇ ਬਹਿਣ ਵਾਲੀ ਆ। ਅੱਜ ਵੀ ਤੁਹਾਨੂੰ ਦੋਵੇਂ ਬੰਨੇ ਬਹਿ ਕੇ ਚਵਾਈ ਲਾਈਵ ਕਰਾਵਾਂਗੇ ਤੇ ਦਿਲੋਂ ਸਤਿਕਾਰ ਵੀਰਾਂ ਦਾ।
ਹੂੰ ਬਿਲਕੁਲ। ਠੀਕ ਆ ਜੀ। ਤੇ ਸੋ ਦੋਸਤੋ ਵੀਰ ਰਣਜੀਤ ਆਉਂਦਾ ਥੋੜੇ ਟਾਈਮ ਬਾਅਦ ਹੀ ਆ, ਪਰ ਪਸ਼ੂ ਜਿਹੜੇ ਆ ਖਰੇ ਖਰੇ ਆਉਂਦੇ ਆ, ਚੰਗੇ ਆਉਂਦੇ ਆ, ਠੀਕ ਆ। ਤੇ ਅੱਜ ਵਿਖਾਵਾਂਗੇ ਤੁਹਾਨੂੰ ਵੀ ਕਿਹੋ ਕਿਹੋ ਜਿਹੇ ਜਲਵੇ ਵਾਲੀਆਂ ਜਿਹੜੀਆਂ ਝੋਟੀਆਂ ਮੱਝਾਂ ਆਈਆਂ ਨੇ। ਤੇ ਰਣਜੀਤ ਭਾਈ ਪਸ਼ੂ ਚਾਰ ਹੋਣਗੇ, ਜਿਨ੍ਹਾਂ ਦੇ ਵਿੱਚੋਂ ਦੋ ਪਸ਼ੂ ਸੂਏ ਨੇ, ਤਿੰਨ ਹੀ ਸੂਏ, ਇੱਕ ਗੱਬਣ।
ਹਾਂਜੀ ਵੀਰ ਜੀ, ਚਾਰ। ਹਾਂ ਹਾਂਜੀ, ਤਿੰਨ ਸੂਏ ਆ ਤੇ ਇੱਕ ਗੱਬਣ, ਇੱਕ ਗੱਬਣ।
ਚਲੋ ਵੀ ਕਰਦੇ ਹਾਂ ਸ਼ੁਰੂਆਤ। ਸੋ ਦੋਸਤੋ ਪਹਿਲੇ ਨੰਬਰ ਤੇ ਆਪਾਂ ਇਸ ਬਿਲਕੁਲ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ। ਤੇ ਉਡੂ ਉਡੂ ਕਰਦੀ ਹੈ ਪੂਰੀ ਝੋਟੀ ਤੇ ਪਸੰਦ ਆਊਗੀ ਬਹੁਤ ਵੀਰਾਂ ਨੂੰ। ਸੋ ਕੱਦ ਕਾਠੀ ਬੇਸ਼ੱਕ ਤੁਸੀਂ ਮੀਡੀਅਮ ਹਾਈਟ ਦੇ ਵਿੱਚ ਕਾਊਂਟ ਕਰ ਲਿਓ, ਪਰ ਬਾਡੀ ਸਟਰਕਚਰ ਬਹੁਤ ਜ਼ਿਆਦਾ ਖੂਬਸੂਰਤ, ਥਣ ਭਾਂਡਾ ਬੜਾ ਸਾਫ਼ ਸ਼ੁੱਧ ਹੈਗਾ।
ਥਾਣ ਬੜਾ ਕੀਮਤੀ ਲੱਗਾ ਥਾਣ।
ਤੇ ਰਣਜੀਤ ਭਾਈ ਪੂਰੀ ਇਨਫੋਰਮੇਸ਼ਨ ਕੀ ਆ?
ਵੀਰ ਜੀ ਪਹਿਲਣ ਝੋਟੀ ਸੂਈ ਆ।
ਪਹਿਲਣ ਝੋਟੀ ਆ,
ਹਾਂਜੀ ਵੀਰ ਜੀ, ਅੱਜ ਇਹਨੂੰ ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ, ਮਗਰ ਆ ਕੱਟੀ।
ਮਗਰ ਕੱਟੀ ਆ ਜੀ
ਹਾਂਜੀ, ਤੇਰਾਂ ਤੋਂ ਪਲੱਸ ਦੁੱਧ ਆਊ ਵੀਰ ਜੀ ਚੌਦਾਂ ਕਿਲੋ ਦੇ ਵਿੱਚ ਇਸ ਟਾਈਮ ਚਵਾ ਦੇਗਾ।
ਇਸ ਟਾਈਮ, ਜਿਹੜਾ ਵੀ ਚਵਾ ਦੇਗਾ। ਰਣਜੀਤ ਵੀਰ ਕਹਿੰਦਾ ਵੀ ਤੇਰਾਂ ਤੋਂ ਪਲੱਸ ਜਿਹੜਾ ਦੁੱਧ ਆ ਦੋਸਤੋ, ਤੇ ਬਾਰਾਂ ਕੁ ਦਿਨ ਦਾ ਸਮਾਂ ਹੋ ਗਿਆ।
ਬਾਕੀ ਥਣ ਵੇਖੋ ਭਾਜੀ, ਥਣ ਵਿਖਾਓ ਕਿੱਦਾਂ ਦਾ ਲੱਗਾ ਝੋਟੀ।
ਥਣ ਮੈਂ ਤੁਹਾਨੂੰ ਵਿਖਾਊਂਗਾ। ਆਹ ਥਣ ਆ ਦੋਸਤੋ, ਅਗਲੇ ਪਿਛਲੇ ਥਣ ਵੇਖ ਲਓ, ਸਾਈਜ਼ ਵੇਖ ਲਓ, ਹਵਾਨਾ ਵੇਖ ਲਓ, ਬਿਲਕੁਲ ਤੁਹਾਨੂੰ ਤੋਂ ਸਟਾਰਟ ਹੁੰਦਾ ਤੇ ਇੱਕ ਤੀਰ ਕਮਾਨ ਵਰਗਾ ਜਿਹੜਾ ਆਪਾਂ ਕਹਿ ਲਈਏ ਨਾ ਵੀ ਬਿਲਕੁਲ ਸਾਰ ਦੇ ਨਾਲ, ਸੂਹ ਦੇ ਨਾਲ ਟੱਚ ਹੁੰਦਾ। ਅਡਰ ਕੁਆਲਿਟੀ ਇਹੋ ਜਿਹੀ ਹੈ। ਤੇ ਤੇਰਾਂ ਕਿਲੋ, ਤੇਰਾਂ ਤੋਂ ਪਲੱਸ ਹੁਣ ਮਿਲਕਿੰਗ ਹੈਗੀ ਅੱਜ ਬਾਰ੍ਹਵੇਂ ਦਿਨ ਦੇ ਵਿੱਚ ਆ। ਤੇ ਪਹਿਲਣ ਝੋਟੀ ਆ ਦੋਸਤੋ, ਚੰਗੇ ਬਿਲਕੁਲ ਗੁਣਾਂ ਵਾਲੀ ਆ। ਤੇ ਥੱਲੇ ਜਿਹੜਾ ਬੱਚਾ ਉਹ ਫੀਮੇਲ ਕਾਫ ਆ। ਚਵਾਈ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲ ਜੂਗੀ, ਸੋ ਚਵਾਈ ਵੀ ਤੁਸੀਂ ਤਸੱਲੀ ਨਾਲ ਦੇਖ ਲਿਓ। ਅਡਰ ਕੁਆਲਿਟੀ ਕਾਫੀ ਖੂਬਸੂਰਤ ਆ, ਠੀਕ ਆ ਜੀ। ਆਹ ਦੇਖੋ, ਬਾਕੀ ਥਣ ਲੇਵੇ ਦੀ ਦੋਸਤੋ ਬਹੁਤ ਜ਼ਿਆਦਾ ਸਾਫ਼, ਬੈਕ ਸਾਈਡ ਤੋਂ ਤੋਂ ਵੇਖੋਗੇ ਤਾਂ ਬਿਲਕੁਲ ਜਿਹੜਾ ਚੌਰਸ ਲੇਵਾ, ਤੇ ਜਿੰਨਾ ਕੁ ਅੱਗੇ ਨੂੰ ਬਣੀ ਥਣੀ ਆ ਉਨਾ ਹੀ ਬੈਕ ਸਾਈਡ ਜਿਹੜਾ ਉਭਾਰ ਹੈਗਾ, ਠੀਕ ਆ। ਬਿਲਕੁਲ ਐਚ ਐਫ ਵਹਿਣਾ ਵਰਗਾ ਜਿਹੜਾ ਆਰਡਰ ਦੀ ਕੁਆਲਿਟੀ ਆ। ਤੇ ਰਣਜੀਤ ਵੀਰੇ, ਬਾਕੀ ਚਵਾਈ ਤਾਂ ਹੋ ਹੀ ਜਾਣੀ ਹੈ ਸਾਰਿਆਂ ਦੇ ਸਾਹਮਣੇ, ਕੋਈ ਭੂਰ ਛੱਟਾ ਨਾਰਮਲੀ ਪਤਾ ਹੀ ਲੱਗ ਜਾਣਾ।
ਹਾਂਜੀ, ਸਾਰੇ ਸਾਹਮਣੇ ਕਰਾਉਂ ਵੀਰ ਜੀ, ਕੁਛ ਵੀ ਨਹੀਂ ਹੋਊਗਾ, ਨਾ ਪੂਰਾ ਛੱਟਾ ਪੋਲੀ ਹੋਊ ਰੂੰ ਵਰਗੀ।
ਤੇ ਇਹਦਾ ਲੈਣ ਦੇਣ ਵੀਰੇ ਕੀ ਕਰਦਾ?
ਲੈਣ ਦੇਣ ਵੀਰੇ ਆਪਾਂ ਇੰਨਾ ਬਾਜ਼ਾਰ ਰਿਹਾ ਉਹਦੇ ਵਿੱਚ, ਉਦੋਂ ਵੀ ਆਪਾਂ ਨੱਬੇ ਦੇ ਅੰਦਰ ਲੋਕਾਂ ਨਾਲ ਵਾਅਦਾ ਕੀਤਾ ਸੀ।
ਹੂੰ ਹੂੰ
ਹੁਣ ਵੀ ਚਲੋ ਬਾਜ਼ਾਰ ਮੰਦਾ ਸੰਦਾ ਤੇ ਕਦੀ ਚੰਗੇ ਦਾ ਮੰਦਾ ਨਹੀਂ ਹੋਇਆ, ਨਾ ਮੰਦੇ ਦਾ ਹੀ ਚੰਗਾ ਹੋਇਆ, ਨਾ ਤੇ ਮੰਦਾ ਨਾ ਕਦੀ ਵੀ ਨਾਸ ਹੋਇਆ ਇਹਨਾਂ ਚੀਜ਼ਾਂ ਦਾ।
ਬਿਲਕੁਲ ਵੀਰ ਬਿਲਕੁਲ।
ਬਾਕੀ ਵੀਰ ਜੀ ਇਹ ਆ ਵੀ ਜਿੱਦਾਂ ਦੀ ਝੋਟੀ ਉਦਾਂ ਦਾ ਰੇਟ ਹੋਊ।
ਹੂੰ
ਪਚਾਸੀ ਹਜ਼ਾਰ ਦੀ ਝੋਟੀ ਦੇਊਂਗਾ ਵੀਰ ਜੀ।
ਪਚਾਸੀ ਦੀ।
ਹਾਂਜੀ, ਚਵਾ ਕੇ ਲਾਈਵ ਚਵਾਈ ਕਰਾਉਂਗਾ ਹੁਣ ਮੈਂ ਤੁਹਾਡੇ ਸਾਹਮਣੇ ਜੀ।
ਹਾਂ ਹੂੰ ਅੱਜ ਦੋਸਤੋ ਫੇਰ ਨੋਟ ਮੈਂ ਕਰਾ ਦਿੰਦਾ ਕਨਫਰਮ, ਇੱਕੀ ਜੁਲਾਈ ਆ ਤੇ ਸਵੇਰ ਸਾਢੇ ਸੱਤ ਵਜੇ ਦਾ ਟਾਈਮ ਆ। ਵੀਡੀਓ ਪਾਉਂਦੇ ਸਾਰ ਕੋਈ ਸ਼ਾਮ ਨੂੰ ਸਾਢੇ ਸੱਤ ਵਜੇ ਆਣ ਕੇ ਫਿਰ ਚਵਾਈ ਕਰ ਲਈ, ਕਿਉਂ ਰਣਜੀਤ ਬਾਈ?
ਜੀ ਭਾਜੀ ਜੀ।
ਠੀਕ ਆ, ਦੋ ਡੰਗ ਦੀ ਚਵਾਈ ਕਰ ਲਓ ਵੀਰੇ, ਕੋਈ ਤਿੰਨ ਟਾਈਮ ਦੀ ਕਰ ਲਿਓ, ਖਾਲੀ ਕਰਕੇ ਕਰ ਲਿਓ ਦੋ ਡੰਗ ਦੀ, ਠੀਕ ਆ। ਤੇ ਥਣ ਥੂਣ ਬਹੁਤ ਕੁਆਲਿਟੀ ਦਾ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਤੁਹਾਨੂੰ ਇਹ ਜਿਹੜੀ ਝੋਟੀ ਦਿਖਾਉਣੇ ਆ, ਇਹਦਾ ਬੱਚਾ ਦਿਖਾ ਦਈਏ ਪਹਿਲੇ ਨੰਬਰ ਵਾਲੀ ਦਾ ਯਾਰ।
ਆ ਵੀਰ ਜੀ ਕੱਟੀ।
ਆਹ ਕੱਟੀ ਹੈ ਜੀ, ਠੀਕ ਆ, ਆਹ ਕੱਟੀ ਆ। ਬਾਰ੍ਹਵੇਂ ਦਿਨ ਦੇ ਦੌਰਾਨ ਵੀਰ ਕਹਿੰਦਾ ਵੀ ਜਿਹੜਾ ਸੂਆ ਹੈਗਾ ਬਾਰਾਂ ਕੁ ਦਿਨ ਹੋ ਗਏ ਆ। ਬਾਕੀ ਆਪੋ ਆਪਣੀ ਸਮਝ ਆ ਤੁਹਾਡੀ, ਠੀਕ ਆ ਜੀ, ਕਿਉਂਕਿ ਬੱਚਾ ਸ਼ੋਅ ਆ ਸਾਹਮਣੇ ਤੁਹਾਡੇ ਕਰਦਾ। ਤੇ ਇਸ ਤੋਂ ਬਾਅਦ ਇੱਕ ਦੋਸਤੋ ਤੁਹਾਨੂੰ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਇਹ ਝੋਟੀ ਦਿਖਾਉਣੀ ਆ, ਇਹ ਵੀ ਬਿਲਕੁਲ ਸੂਈ ਸਵਾਈ ਆ, ਤਾਜ਼ੀ ਸੂਈ ਆ। ਬਾਕੀ ਡਿਟੇਲ ਲੈ ਲੈਂਦੇ ਆ। ਅਰਜੀਤ ਵੀਰ, ਕੀ ਇਨਫੋਰਮੇਸ਼ਨ?
ਵੀਰ ਜੀ ਦੂਜਾ ਸੂਆ ਝੋਟੀ ਸੂਈ ਆ, ਇਹ ਕੱਲ ਦੀ ਤੜਕੇ ਦੀ ਸੂਈ ਝੋਟੀ ਵੀਰ ਜੀ।
ਅੱਛਾ ਜੀ, ਠੀਕ ਹੈ ਜੀ, ਕੱਟੀ ਆ ਗਈ।
ਇਹਦੇ ਮਗਰ ਵੀਰ ਜੀ ਕੱਟੀ ਆ। ਹਾਂਜੀ, ਇਹ ਥੱਲੇ ਵੀਰ ਜੀ ਬੌਲਾ ਹੀ ਦਸ ਕਿਲੋ ਹੋਊਗਾ, ਕੱਲ ਤੜਕੇ ਦੀ ਸੂਈ ਆ।
ਇੱਕ ਬਹੁਤੇ ਵੀਰ ਕਹਿੰਦੇ ਆ ਵੀ ਕੱਲ੍ਹ ਦੀ ਸੂਈ, ਪਰਸੋਂ ਦੀ ਸੂਈ, ਦਸ ਕਿਲੋ ਬੋਲਾ। ਰਣਜੀਤ ਭਾਈ, ਉਹ ਥੋੜਾ ਕਲੈ ਬਿਲਕੁਲ ਕਰ ਦਿਓ ਡਿਕਲੇਅਰ।
ਵੀਰ ਜੀ ਹੁੰਦਾ ਵਾ ਜਦੋਂ ਆਪਾਂ ਤਿੰਨ ਚਾਰ ਡੰਗ ਤੇ ਆਪਾਂ ਖਾਲੀ ਨਹੀਂ ਕਰਦੇ ਝੋਟੀ, ਪਰ ਆਪਾਂ ਜਦੋਂ ਚੋਈ ਆ ਨਾ ਇਹਦੇ ਥੱਲਿਓਂ ਤੇ ਆਪਾਂ ਨੂੰ ਦੁੱਧ ਥੱਲੇ ਛੱਡਿਆ ਪਤਾ ਹੁੰਦਾ ਵੀ ਇੰਨਾ ਕੁ ਦੁੱਧ ਦੇ ਥੱਲੇ ਛੱਡਿਆ ਆਪਾਂ।
ਹੂੰ ਹਾਂਜੀ ਹੂੰ
ਬਾਕੀ ਵਾਕਈ ਆਪਾਂ ਖਾਲੀ ਨਹੀਂ ਕਰਦੇ, ਆਪਾਂ ਹਰੇਕ ਬੰਦਾ ਘਰ ਡੰਗਰ ਰੱਖਦਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੁੰਦੀ ਆ।
ਬਿਲਕੁਲ। ਆ ਦੋ ਚਾਰ ਡੰਗ, ਤਿੰਨ ਡੰਗ ਕਿੰਨੇ ਖਾਲੀ।
ਹਾਂ, ਬਾਕੀ ਆਪਾਂ ਚਵਾ ਕੇ ਦੇਵਾਂਗੇ, ਰੂਹ ਵਰਗੀ ਪੋਲੀ ਹੋਊਗੀ।
ਤੇ ਸੂਆ ਦੂਜਾ ਦੱਸਤਾ ਜੀ, ਸ਼ਾਹੀ ਸ਼ੂਈ ਪੂਰੀ ਹੈ ਜੀ ਬਿਲਕੁਲ।
ਦੂਜਾ ਪਿਓਰ ਵੀਰ ਜੀ, ਵੇਖੋ ਵੀਰ ਜੀ
ਜਿਹੜੀ ਦੋਸਤੋ ਬਲੈਕ ਆ ਤੇ ਪੂਛ ਤੇ ਕੁਝ ਕੁ ਵਾਲ ਤੁਹਾਨੂੰ ਵਾਈਟ ਨਜ਼ਰ ਆਉਣਗੇ, ਤੇ ਮੱਥਾ ਮੁੱਥਾ ਵੇਖੋ, ਆਹ ਵੇਖੋ ਜੀ, ਠੀਕ ਹੈ ਜੀ।
ਪਿਓਰ,
ਬਿਲਕੁਲ ਜਿਹੜਾ ਦੋਸਤੋ ਰੇਂਜ ਰੋਵਰ ਵਰਗੀ ਆ ਤੇ ਝੋਟੀ ਪਸੰਦ ਆਊਗੀ ਤੁਹਾਨੂੰ।
ਹਰੇਕ ਚੀਜ਼ ਪੂਰੀ ਵੀਰ ਜੀ।
ਦੂਜਾ ਸੂਆ ਸੂਈ ਆ, ਇੱਕ ਪਹਿਲਾਂ ਨਾਲ ਕੇ ਦੂਜੇ ਸੂਏ ਆਪਾਂ ਤੁਹਾਨੂੰ ਜਿਹੜੀ ਦਿਖਾ ਰਹੇ ਆ, ਤੇ ਕੱਟੀ ਇਹਦੇ ਥੱਲੇ ਆ, ਠੀਕ ਆ। ਦੋਵੇਂ ਜਿਹੜੀਆਂ ਝੋਟੀਆਂ ਸੂਈਆਂ ਨੇ, ਦੋਵਾਂ ਥੱਲੇ ਕੱਟੀਆਂ ਨੇ। ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਤੇ ਦੋਵਾਂ ਦੀ ਚੁਆਈ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਪੂਰੀ ਚੁਆਈ ਦੇਖ ਲਿਓ ਤਸੱਲੀ ਦੇ ਨਾਲ।
ਥੋੜੀ ਵੀਰ ਜੀ ਝੋਟੀ ਲੱਭੇ ਜਾਈ ਆ।
ਆ ਬਿਲਕੁਲ ਸੂਹ ਦੇ ਵਿੱਚ ਹੈ ਜੀ ਪਸ਼ੂ।
ਹਾਂ, ਸੂਹ ਦੇ ਵਿੱਚ ਆ, ਥੋੜਾ ਝੋਟੀ ਨਿਕਲ ਜੂਗੀ ਇੱਕ ਦੋ ਦਿਨਾਂ ਨੂੰ ਪੂਰੀ ਵੀਰ ਜੀ।
ਹੂੰ ਬਾਕੀ ਕੱਦ ਕਾਠ ਦੀ ਆ, ਚੰਗੇ ਕੱਦ ਕਾਠ ਦੀ ਮਾਲਕਣਾ ਤਾਂ ਬਿਲਕੁਲ ਪਤਲੇ ਪਿੰਡੇ ਦੀ।
ਔਰ ਕੱਟੀ ਵਿਖਾ ਦਿਓ
ਕੱਟੀ ਦਿਖਾ ਦਿੰਦੇ ਆ ਬੈਠੀ ਜਿਹੜੀ ਆ, ਆਹ ਥੱਲੇ ਬੱਚਾ ਬੈਠਾ ਜੀ, ਇਹ ਕੱਟੀ ਆ। ਪਰਸੋਂ ਨੂੰ ਪਰਸੋਂ ਹੀ ਸੂਈ, ਕੱਲ ਕੱਲ ਸਵੇਰ ਦੀ ਸੂਈ ਹੈ, ਠੀਕ ਆ।
ਕੱਲ ਸਵੇਰ ਦੀ ਨਾਲ।
ਤੇ ਆਹ ਕੱਟੀ ਹੈ ਭਰਾਵੋ, ਠੀਕ ਆ। ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਕੱਲ ਦੀ ਸੂਈ ਦੇ ਥੱਲੇ ਆ ਵੇਖੋ, ਠੀਕ ਆ ਜੀ, ਨਾੜੂ ਬੱਚੇ ਦੇ ਨਾਲ ਆ। ਤੇ ਰਣਜੀਤ ਆ ਵੀਰ, ਲੈਣ ਦੇਣ ਕੀ ਰਹੂ ਇਸ ਝੋਟੀ ਦਾ?
ਵੀਰ ਜੀ ਰੇਟ ਤੇ ਚਲੋ ਆਪਾਂ ਹੁਣ ਨੱਬੇ ਸੱਤ ਕਹੇ ਬੇਟੇ, ਝੋਟੀ ਤੁਹਾਨੂੰ ਪਤਾ ਕਿੰਨੇ ਦੀ ਆ, ਪਰ ਆਪਾਂ ਵੀਰ ਜੀ ਨੱਬੇ ਚ ਛੋੜ ਹੀ ਕਰਨੀ ਜੀ।
ਆ ਬਿਲਕੁਲ। ਹੂੰ ਆ ਪੂਰੀ।
ਹਾਂਜੀ, ਝੋਟੀ ਤੁਹਾਨੂੰ ਪਤਾ ਪੰਦਰਾਂ ਸੋਲਾਂ ਕਿਲੋ ਵਾਲੀ ਚੱਲੂਗੀ, ਪਰ ਆਪਾਂ ਹੁਣ ਲੋਕਾਂ ਨਾਲ ਵਾਅਦਾ ਕੀਤਾ ਸੀ ਨੱਬੇ ਅੰਦਰ।
ਹਾਂ ਆ
ਹੁਣ ਇੱਕ ਆਪਾਂ ਗੱਭਣ ਪਾਉਣੀ ਉਹ ਵੀ ਟੈਂਕ। ਇਹ ਦੋਵੇਂ ਝੋਟੀਆਂ ਜਿਹੜੀਆਂ ਆਪਾਂ ਇੱਕ ਪੰਦਰਾਂ ਦੀ ਪਾਈ ਸੀ ਨਾ, ਉਹਨਾਂ ਦੇ ਘਰੋਂ ਲਈਆਂ ਆਪਾਂ ਛੱਡ ਦਿਓ, ਜਿਉਂ ਤਿਆਰ ਹੁੰਦੀਆਂ ਆਪਾਂ ਨੂੰ ਦੇਈ ਜਾਂਦੇ।
ਹੂੰ ਹੂੰ ਬਿਲ
ਦੋਵੇਂ ਗੱਭਣਾਂ ਆਪਾਂ ਦੇ ਦੀਆਂ। ਇਹ ਕੱਲ ਆਉਂਦੇ ਆ ਸੂਬੀ, ਉਹ ਅਜੇ ਗੱਭਣ ਆ।
ਹੂੰ ਲਓ ਜੀ।
ਉਹ ਆਪਾਂ ਕਿਹਾ ਸੀ ਵੀਹ ਕਿਲੋ ਦੁੱਧ, ਤੇ ਵੀਰ ਜੀ ਅਠਾਰਾਂ ਕਿਲੋ ਦੁੱਧ ਤੇ ਬੌਲਾ ਹੀ ਉਹਨੇ ਦਿੱਤਾ ਝੋਟੀ ਨੇ, ਜਿਹੜੀ ਆਪਾਂ ਇੱਕ ਪੰਦਰਾਂ ਦੀ ਪਾਈ।
ਹੂੰ ਉਹਨੇ। ਅੱਛਾ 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 ਜੀ,
ਤੇ ਇਹ ਉਹਨਾਂ ਦੋਵਾਂ ਉਸੇ ਸ਼ੈੱਡ ਚ ਆਈਆਂ, ਉਹ ਖਾਲੀ ਕਰਨ ਦੇ ਬਾਹਰ ਗਏ ਆ।
ਠੀਕ ਆ ਠੀਕ ਆ।
ਹਾਂਜੀ
ਲਓ ਵੀ ਦੋਸਤੋ, ਝੋਟੀ ਹੈ ਦੂਜੇ ਨੰਬਰ ਵਾਲੀ ਵੀ ਕਮਾਲ ਆ ਤੇ ਨੱਬੇ ਨੂੰ ਬਿਲਕੁਲ ਟੱਚ ਕਰਨ ਵਾਲੀ ਗੱਲਬਾਤ ਐਰਕੀ ਹੋ ਗਈ, ਕਿਉਂਕਿ ਨੱਬੇ ਤੋਂ ਬਾਹਰ ਬਾਈ ਰਣਜੀਤ ਕਹਿੰਦਾ ਸੀ ਆਪਾਂ ਨਹੀਂ ਜਾਣਾਗਾ। ਤੇ ਫਿਲਹਾਲ ਜਿਹੜੀ ਆ ਝੋਟੀ ਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ ਦਿਖਾਈ ਦਿੰਦੀ ਪਈਗੀ। ਚੁਵਾਈ ਕਰਕੇ ਵੀ ਤੁਸੀਂ ਆਪ ਵੀ ਤਸੱਲੀ ਕਰ ਲਿਓ, ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਚੁਵਾਈ ਤੁਹਾਨੂੰ ਦਿਖਾਤੀ ਹੈ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਆਪਾਂ ਇਹ ਮੱਝ ਦਿਖਾਉਣੀ ਹੈ ਦੋਸਤੋ, ਠੀਕ ਆ, ਤੇ ਪੂਰੀ ਹੈਵੀ ਬਾਡੀ weight ਦੀ ਆ, ਭਾਰੀ ਆ, ਇੱਕ ਟੈਂਕ ਵਰਗੀ, ਠੀਕ ਆ ਜੀ। ਚੰਗੀ ਸੇਵਾ, ਚੰਗੀ ਸਾਂਭ ਸੰਭਾਲ, ਚੰਗੀ ਕੇਅਰ ਦੇ ਵਿੱਚ ਜਿਹੜੀ ਦੋਸਤੋ ਪਲੀ ਪੋਸੀ ਆ। ਤੇ ਰਣਜੀਤ ਬਾਈ, ਸੂਆ ਕਿੰਨਵਾਂ ਸੂਗੀ ਇਹ?
ਸੂਆ ਵੀਰ ਜੀ ਇਹ ਉਹ ਦੂਜਾ ਤੇ ਮੈਂ ਤੀਜਾ ਨਾ।
ਠੀਕ ਆ ਜੀ।
ਹਾਂਜੀ,
ਤੀਜਾ ਸੂਆ ਜਿਹੜਾ ਦੋਸਤੋ ਤੁਸੀਂ ਮੰਨ ਕੇ ਇਹਦਾ ਸੌਦਾ ਕਰ ਲਿਓ। ਪੂਰੀ ਹੈਵੀ ਬਾਡੀ weight ਦੀ ਆ, ਭਾਰੇ ਜੁੱਸੇ ਦੀ ਆ, ਠੀਕ ਆ ਜੀ। ਤੇ ਜਿਵੇਂ ਆਪਾਂ ਕਹਿ ਲਈਏ ਨਾ ਵੀ ਮੱਝ ਤੇ ਮੰਜਾ ਡਹਿਣ ਵਾਲੀ ਗੱਲ ਆ ਵੀ ਉਹ ਆ, ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਠੀਕ ਆ।
ਮੰਜਾ ਡਾਹ ਕੇ ਉੱਤੇ ਸੁੱਤੇ ਰਹੀ, ਡਿੱਗ ਨਹੀਂ ਸਕਦਾ ਬੰਦਾ।
ਤੇ ਪੁੱਠਾ ਵੇਖੋ, ਚੌੜਾਈ ਦੇ ਵਿੱਚ ਇੱਕ ਸਾਰ ਬਿਲਕੁਲ ਬਰਾਬਰ ਆ ਦੋਸਤੋ, ਕੋਈ ਢਲਾਣ ਨਹੀਂ ਹੈਗੀ, ਕੋਈ ਢਲਕਵਾਂ ਪੁੱਠਾ ਨਹੀਂਗਾ। ਤੇ ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ। ਹਜੇ ਦਿਨ ਲੈਂਦੀ ਹੈ ਇੱਕ ਹਫਤਾ।
ਵੀਰ ਜੀ ਹਫਤਾ ਲੈ ਜਾਊਗੀ ਝੋਟੀ, ਅਜੇ ਪੂਰੀ ਖੁੱਲਣੀ ਆ।
ਹੂੰ ਹਫਤਾ ਪੂਰਾ ਲੈ ਜਾਊਗੀ ਭਰਾਵੋ, ਤੇ ਪੂਰਾ ਆਰਡਰ ਕੁਆਲਿਟੀ ਚੰਗਾ ਲੇਵਾ ਮਾਰੂਗੀ, ਕਿਉਂਕਿ ਇੱਕ ਹਫਤੇ ਵਿੱਚ ਤੁਸੀਂ ਨਾਰਮਲੀ ਜੱਜਮੈਂਟ ਕਰ ਲਿਓ ਵੀ ਪੰਡਾਂ ਪਾ ਲੈਣੀਆਂ ਕਰਮ ਵਾਲੀ ਨੇ।
ਦਿਖਾਓ ਝੋਟੀ।
ਸੋ ਕੁਆਲਿਟੀ ਥਣ ਦੀ ਕਾਫੀ ਚੰਗੀ, ਖੂਬਸੂਰਤ ਆ, ਮੁੱਠੀ ਵਾਲਾ ਬਿਲਕੁਲ ਥਣ, ਤੇ ਰਾਜੀ ਬਾਜੀ ਆ ਪੂਰੀ, ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਭਾਰਾ ਜੁੱਸਾ ਮੈਂ ਪਹਿਲਾਂ ਜਿਹੜਾ ਦੋਸਤੋ ਜ਼ਿਕਰ ਕਰਤਾ। ਤੇ ਸਿੰਗੀ ਬਣਤਰ ਸੋਹਣੀ ਆ, ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ, ਤੇ ਪਸੰਦ ਆਊਗੀ ਤੁਹਾਨੂੰ।
ਐਨੀਮਲ ਜਿਹੜਾ ਦੋਸਤੋ ਹਰ ਇੱਕ ਤਰ੍ਹਾਂ ਦਾ, ਹਰ ਕੁਆਲਿਟੀ ਦਾ ਮਿਲ ਜਾਂਦਾ। ਜਿਹੋ ਜਿਹਾ ਨਾਰਮਲੀ ਆਪਾਂ ਪਸ਼ੂ ਪਰਚੇਜ਼ ਕਰਦੇ ਹਾਂ, ਉਹੋ ਜਿਹਾ ਆਪਾਂ ਨੂੰ ਜਿਹੜਾ ਰੇਟ ਆ ਉਹ ਭਰਨਾ ਪੈਂਦਾ, ਠੀਕ ਆ ਜੀ। ਬਾਕੀ ਆਰਡਰ ਕੁਆਲਿਟੀ ਕਾਫੀ ਖੂਬਸੂਰਤ, ਚੌਰਸ ਲੇਵਾ, ਚੰਗੇ ਸੋਹਣੇ ਹਵਾਨੇ ਦੀ ਮਾਲਕਣ ਜਿਹੜੀ ਆ ਦੋਸਤੋ, ਤੇ ਹਜੇ ਸੱਤ ਦਿਨ ਬਾਕੀ ਆ ਸੂਣ ਦੇ ਵਿੱਚ। ਸੋ ਮੁੱਲ ਪੜਤਾ ਵੀ ਪੁੱਛ ਲਾਂਗੇ ਅੱਜ ਮੌਕੇ ਦਾ ਜਿਹੜਾ ਦੋਸਤੋ ਕੀ ਲੈ ਦੇ ਹੋਊਗਾ। ਰਣਜੀਤ ਬਾਈ, ਚੰਗੀ ਆ, ਪਸ਼ੂ ਧਨ ਚੰਗਾ।
ਵੀਰ ਜੀ ਪਿਓਰ ਮੋਹਰਾ ਜੇ ਦੇਖੋ, ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਨਾ ਮੂੰਹ ਬੂਥੇ ਤੇ ਨਾ ਇੱਥੇ, ਪਿਓਰ ਮੋਹਰਾ ਜੀ,
ਹੂੰ, ਜੈਡ ਬਲੈਕ ਫੇਸ ਕੁਆਲਿਟੀ ਵੇਖ ਲਓ ਦੋਸਤੋ, ਮੱਥੇ ਦੇ ਮੱਥੇ ਤੋਂ ਲੈ ਕੇ ਤੇ ਬਿਲਕੁਲ ਪੂਛ ਤੱਕ, ਐਂਡ ਐਂਡ ਤੱਕ, ਟੌਪ ਤੱਕ, ਇੱਕ ਵਾ ਜਿਹੜਾ ਵਾਲ ਵੀਰਾਂ ਦਾ ਵਾਈਟ ਨਹੀਂ।
ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਵੀਰ ਜੀ। ਬਾਕੀ ਜਿੱਦ ਜਿੱਦਾਂ ਦੀ ਝੋਟੀ ਸਾਂਭੀ ਹੈ ਤੇ ਜੇ ਜਾ ਕੇ ਆਪਾਂ ਕਿਸੇ ਦੇ ਕਿੱਲੇ ਤੇ ਰੁਪਈਏ ਨਾ ਨਾ ਲਾਵਾਂਗੇ ਤੇ ਫਿਰ ਅਗਲਾ ਡੰਗਰ ਨਹੀਂ ਦਿੰਦਾ। ਘਰ ਖਵਾਇਆ ਵੀਰ ਜੀ ਉਹਨੇ ਬੰਦੇ ਨੇ।
ਹੂੰ, ਬਿਲਕੁਲ ਬਿਲਕੁਲ।
ਹਾਂਜੀ
ਅੱਗੋਂ ਵੀ ਚੰਗਾ ਚੋਖਾ ਮੁੱਲ ਭਰ ਕੇ ਖਰੀਦੀ ਬਾਈ ਹੈ।
ਜੀ ਵੀਰ ਜੀ, ਜੀ
ਬਿਲਕੁਲ, ਕਿਉਂਕਿ ਨਾਰਮਲੀ ਵੀਰੋ ਕੋਈ ਗੱਲ ਇੱਥੇ ਉਹ ਕਹਿਣੀ ਬਣਦੀ ਨਹੀਂ ਗੀ ਵੀ ਬੜੀ ਸਸਤੀ ਜਾਂ ਹਨਾ ਭਾਅ ਪੜਤੇ 'ਚ ਮਿਲ ਗਈ ਹੋਊਗੀ ਚੀਜ਼, ਕਿਉਂਕਿ ਜਿਹਨੇ ਸੇਲ ਪਰ ਜਿਹਨੇ ਪਰਚੇਜ਼ ਸੇਲ ਕੀਤੀ ਹੋਊਗੀ, ਚੰਗੇ ਸੋਹਣੇ ਪੈਸੇ ਲੈ ਕੇ ਉਹਨੇ ਸੇਲ ਕੀਤੀ।
ਵੀਰ ਜੀ ਪੂਰਾ ਘਰ ਖਵਾਇਆ ਉਹਨੇ ਇਹਨੂੰ, ਸਾਲ ਭਰ ਸਾਂਭਿਆ।
ਬਿਲਕੁਲ।
ਬਾਕੀ ਹਫਤੇ ਨਾਲ ਪੂਰੀ ਖੁੱਲ ਜਾਣੀ ਝੋਟੀ, ਐ ਪਤਲੀ ਆ,
ਆਹ ਲਓ ਜੀ, ਠੀਕ ਆ। ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ, ਸਲਾਉਣ ਯੋਗ ਆ, ਕਾਫੀ ਜ਼ਿਆਦਾ ਸੋਹਣਾ ਆਰਡਰ ਲੱਗਾ ਇਸ ਮੱਝ ਨੂੰ, ਠੀਕ ਆ।
ਐ ਸੀਲ ਹੈ ਵੀ ਪਿਓਰ ਮੋਹਰਾ ਜੇ।
ਪਿਓਰ ਮੋਹਰਾ ਦੀ ਤੁਸੀਂ ਜਿਹੜੀ ਆ ਮੰਨ ਮੰਨ ਸਕਦੇ ਹੋ, ਹੈ ਪਿਓਰ ਮੋਹਰਾ ਦੀ ਆ, ਬਿਲਕੁਲ ਜੈਡ ਬਲੈਕ। ਰਣਜੀਤ, ਮੁੱਲ ਵੀਰੇ ਦਾ ਲੈਣ ਦੇਣ ਕੀ ਰਹੂਗਾ?
ਮੁੱਲ ਵੀ ਜੀ ਇਸ ਤਰ੍ਹਾਂ ਵੀ ਹੁਣ ਆਪਾਂ ਵਾਅਦਾ ਹੀ ਕਰ ਬੈਠੇ ਲੋਕਾਂ ਨਾ, ਝੋਟੀ ਤੇ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਹੈ, ਐਡੀ ਕੋਈ ਸਾਂਭਣਾ ਕੋਈ ਦਿੰਦਾ ਨਹੀਂ।
ਹਾਂ, ਹੂੰ, ਬਿਲਕੁਲ।
ਝੋਟੀ ਵੀ ਜੀ ਇਹ ਵੀ ਨੱਬੇ ਦੀ ਦੇ ਦਿਆਂਗੇ
ਹਾਂ,
ਤੇ ਉਦੋਂ ਬੜਾ ਮੈਨੂੰ ਵੀਰ ਤੰਗ ਨਾ ਕਰਨਾ, ਆਪਾਂ ਚਲੋ ਜੋ ਜ਼ਬਾਨ ਬਾਹਰ ਨਹੀਂ ਵੀਰ ਹੋਣਾ, ਪਰ ਕਾਰਨ ਇਹ ਆ ਵੀ ਹੁਣ ਮੇਰਾ ਨਫਾ ਨਾ ਰਹਿ ਨਹੀਂ ਗਿਆ, ਕਿਉਂਕਿ ਮੈਂ ਡੰਗਰ ਤੁਹਾਨੂੰ ਵੀਡੀਓ ਤਾਂ ਘੱਟ ਪਾਉਣਾ ਵਾ, ਮੈਨੂੰ ਵੀਰ ਬੜੇ ਫੋਨ ਕਰਦੇ ਕਦੋਂ ਡੰਗਰ ਲਿਆਏਗਾ, ਕਦੋਂ ਲਿਆਏਗਾ।
ਨੱਬੇ ਤੋਂ ਬਾਹਰ ਨਹੀਂ ਗਏ ਫਿਰ ਵੀ। ਅੱਛਾ, ਹੂੰ, ਹਾਂ।
ਮੈਂ ਲਿਆਉਣਾ ਵੀਰ ਜੀ ਡੰਗਰ ਇੱਕ ਦੋ।
ਇੱਕ ਇੱਕ ਗੱਲ ਕਹਿ ਕੇ ਬਈ ਨੱਬੇ ਤੋਂ ਅੰਦਰ ਥੋੜਾ ਪੰਗਾ ਵੀ ਪਾ ਲਿਆ ਹੋਊਗਾ ਕਦੀ, ਸੋਚਦੇ ਹੋਵੋਗੇ ਬਾਈ ਇੱਕ।
ਉਹ ਵੀਰ ਜੀ ਪਤਾ ਕੀ ਬਾਜ਼ਾਰ ਕਿਸੇ ਵੇਲੇ ਜ਼ਿਆਦਾ ਭੱਖ ਜਾਂਦਾ, ਕੁਝ ਵਪਾਰੀ ਨਾ ਵੀਰ ਮੇਰੇ ਚਲੋ ਨਵੇਂ ਲੱਗ ਜਾਂਦੇ, ਉੱਠ ਪੈਂਦੇ ਥੋੜਾ ਕੁ ਚਿਰ, ਉਹ ਥੋੜਾ ਬਹੁਤਾ ਰੇਟ ਗਲਤ ਮੁਲਤ ਕਰ ਦਿੰਦੇ ਆ।
ਹੂੰ ਹੂੰ ਹਾਂ,
ਬਾਕੀ ਇਹ ਆ ਵੀ ਵੀਰ ਹਰੇਕ ਕਹਿੰਦਾ ਮੈਨੂੰ ਚੰਗੀ ਚੀਜ਼ ਮਿਲੇ ਤੇ ਮਿਲੇ ਵੀ ਘੱਟ ਪੈਣਾ।
ਬਿਲਕੁਲ
ਮੈਂ ਤਾਂ ਇਹ ਗੱਲ ਕਹੀ ਵੀ ਨੱਬੇ ਤੋਂ ਅੰਦਰ ਲਿਆ ਕਰੋ, ਕੱਲ੍ਹ ਨੂੰ ਡੰਗਰ ਮਾੜਾ ਵੀ ਪੈ ਜੇ ਤੇ ਵਿਕ ਜਾਂਦਾ ਸੱਠ ਸੱਤਰ ਦਾ।
ਬਿਲਕੁਲ।
ਤੇ ਉਹ ਵੀਰਾਂ ਨੇ ਕਹਿਤਾ ਵੀ ਤੂੰ ਕਿਹਾ ਸੀ ਵੀ ਚੌਦਾਂ ਪੰਦਰਾਂ ਕਿਲੋ ਵਾਲੀਆਂ ਨੱਬੇ ਤੋਂ ਅੰਦਰ ਦੇਵਾਂਗੇ। ਚਲੋ ਮੈਂ ਵੀਰਾਂ ਦਾ ਸਤਿਕਾਰ ਕਰਦਾ ਵੀ ਚਲੋ ਜੇ ਮਿਲਦੀਆਂ ਤਾਂ ਆਪਾਂ ਦਿੰਦੇ ਆ, ਤੇ ਚਲੋ ਜੇ ਆਪਾਂ ਮੈਂ ਡੰਗਰ ਲੈਣਾ ਦੋਵੇਂ ਬੰਨੇ ਬਹਿਣ ਵਾਲਾ, ਤਾਂ ਕਰਕੇ ਥੋੜਾ ਜਿਹਾ ਵੀਰ ਜੀ ਘੱਟ ਆਉਣਾ ਮੈਂ।
ਹੂੰ ਹੂੰ ਹੂੰ
ਤੇ ਬਾਕੀ ਚਲੋ ਕਿਸੇ ਚੀਜ਼ ਦਾ ਬੀਜ ਤੇ ਨਾਸ ਹੁੰਦਾ ਨਹੀਂ, ਮਿਲਦਾ ਰਹਿੰਦਾ, ਚੰਗੇ ਦਾ ਚੰਗਾ, ਮਾੜੇ ਦਾ ਮਾੜਾ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਆਹ ਜਿਹੜੀ ਦੋਸਤੋ ਮੱਝ ਵੀਰ ਨੇ ਬਿਲਕੁਲ ਤੁਹਾਡੇ ਸਾਹਮਣੇ ਖੜੀ ਕਰਤੀ ਆ, ਪੇਸ਼ ਕੀਤੀ ਆ। ਆਹ ਹਵਾਨੇ ਦੀ ਕੁਆਲਿਟੀ ਵੇਖ ਲਓ, ਥਣ ਵੇਖ ਲਓ ਬਿਲਕੁਲ ਨਜ਼ਦੀਕੀ ਤੋਂ, ਬਿਲਕੁਲ ਦੋਸਤੋ ਐਨ ਬਿਲਕੁਲ ਪਤਲੇ ਥਣ। ਤੇ ਅਰਜੀਤ, ਪਰਲਾ ਥਣ ਥੋੜਾ ਜਿਹਾ ਵਿੱਚ ਕੋਈ ਨਿੱਪਲ।
ਕੁਛ ਨਹੀਂ ਵੀਰ ਜੀ, ਆਪਾਂ ਪੂਰੀ ਭਰਾ ਕੇ ਲਿਆਂਦੀ, ਉਹ ਵੈਸੇ ਜਿਸ ਤਰ੍ਹਾਂ ਇਹਨੂੰ ਮੁੜਦੀ ਹੁੰਦੀ ਉਦਾਂ ਹੀ ਆ, ਐ ਸੀਲ ਠੰਡੀ ਸਾਈ ਕੋਈ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਅਜੇ ਝੋਟੀ ਪੂਰੀ ਖੁੱਲੂਗੀ, ਤੁਹਾਨੂੰ ਪਤਾ ਝੋਟੀ ਲੱਖੋਂ ਬਾਹਰ ਦੀ ਆ। ਸੇਮ ਉਹਨਾਂ ਦੇ ਘਰੋਂ ਲਈ ਆਪਾਂ ਝੋਟੀ ਜਿਹੜੀ ਇੱਕ ਪੰਦਰਾਂ ਦੀ ਪਾਈ।
ਹਾਂ, ਕੋਈ ਸ਼ੱਕ ਨਹੀਂ। ਠੀਕ ਹੈ ਜੀ।
ਚੱਲ। ਥੱਲੇ ਉੱਥੇ ਤੇ ਡਿੱਗ ਜਾਣਾ ਥੱਲੇ। ਚੱਲ ਚੱਲ। ਅਗਲਾ ਥਾਂ ਥੱਲੇ ਹੋ ਗਿਆ।
ਠੀਕ ਆ ਦੋਸਤੋ, ਇੱਕ ਚੌਥੇ ਨੰਬਰ ਤੇ ਜਿਹੜੀ ਤੁਹਾਨੂੰ ਇਹ ਮੱਝ ਦਿਖਾਉਣੀ ਸੀਗੀ, ਇਹ ਪੂਰੀ ਇਨਫੋਰਮੇਸ਼ਨ ਆਪਾਂ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਰਣਜੀਤ ਭਾਈ, ਇਹ ਮੱਝ ਆਪਾਂ ਪਹਿਲਾਂ ਵੀ ਪਾਈ ਸੀਗੀ?
ਹਾਂਜੀ ਵੀਰ ਜੀ, ਆਪਾਂ ਪਿੱਛੇ ਜਿਹੜੀਆਂ ਪਾਈਆਂ, ਪਿਛਲੇ ਅੱਜ ਪੱਚੀ ਦਿਨ ਹੋ ਗਏ ਆਪਣੀ ਵੀਡੀਓ ਪਾਈ ਨੂੰ, ਉਹ 'ਚ ਆਪਾਂ ਤਿੰਨ ਮੱਝਾਂ ਪਾਈਆਂ ਹੈ ਨਾ।
ਹਾਂਜੀ। ਹੂੰ
ਇਹਦਾ ਆਪਾਂ ਦੱਸਿਆ ਵੀ ਬਹਿਣੇ ਆ ਥਣ ਪੀਜ ਆ ਗਿਆ, ਭਾਵੇਂ ਵੀਡੀਓ ਕੱਢ ਕੇ ਵੀਰ ਵੇਖ ਲੈਣ।
ਹੂੰ ਹੂੰ ਉਦੋਂ ਤੋਂ ਹੀ ਆ।
ਉਹ ਵੀਰ ਜੀ ਆਪਾਂ ਅਟੈਚਮੈਂਟ ਤੋਂ ਬਾਅਦ ਨਹੀਂ ਉਹ ਚੱਲਿਆ ਨਹੀਂ।
ਅੱਛਾ ਅੱਛਾ, ਉਦੋਂ ਵੀ ਦੱਸਿਆ ਸੀ, ਉਦੋਂ ਵੀ।
ਉਹ ਦੱਸਿਆ ਸੀ ਆਪਾਂ ਵੀਰ ਜੀ ਵੀ ਇਹ ਤੇ ਧਾਰ ਬਰੀਕ ਆਉਂਦੀ ਹੈ।
ਹੂੰ।
ਤੇ ਇਹਦਾ ਬੱਚਾ ਗਿਆ ਸੀ ਮਰ, ਬੱਚਾ ਮਰ ਗਿਆ, ਉਹਦਾ ਕਰਕੇ ਰਹਿ ਗਈ।
ਅੱਛਾ ਜੀ।
ਤੇ ਹੁਣ ਇਹਦਾ ਥਣ ਤੇ ਤਿਲ 'ਚ ਵੇਚਣੀ ਜੀ ਆਪਾਂ।
ਅੱਜ ਪੱਚੀ ਕੁ ਦਿਨ ਹੋ ਗਿਆ ਸੂਆ ਪਹਾੜੇ ਵੰਡੇ ਚਾਰ ਤੇ।
ਹਾਂ, ਮਿਲਦੀ ਇਦਾਂ ਹੀ ਆ ਪਹਾੜੇ ਵੰਡੇ ਤੇ ਭਾਵੇਂ ਉੱਦਾਂ ਬਹਿ ਜਾਈਏ।
ਤੇ ਦੁੱਧ ਹੁਣ ਹਾਜ਼ਰ ਕਿੰਨਾ?
ਦੁੱਧ ਵੀਰ ਜੀ ਹਾਜ਼ਰ ਤੇ ਬਾਰਾਂ ਕਿਲੋ, ਆਪਾਂ ਗਿਆਰਾਂ ਕਿਲੋ ਦੀ ਗਾਰੰਟੀ ਦੇਵਾਂਗੇ ਇਹਦੀ, ਜਿੰਨੇ ਟਾਈਮ ਮਰਜ਼ੀ ਚੋਲੇ।
ਗਿਆਰਾਂ ਕਿਲੋ ਦੀ ਗਰੰਟੀ ਆ, ਬਾਰਾਂ ਦੋਸਤੋ ਦੁੱਧ ਹੋਊਗਾ। ਸੂਆ ਤੀਜਾ ਹੋ ਸਕਦਾ,
ਸੂਆ ਵੀਰ ਜੀ ਦੂਜਾ ਪਿਓਰ।
ਦੂਜਾ ਸੂਆ।
ਹਾਂਜੀ,
ਠੀਕ ਆ, ਤੇ ਮਾੜਾ ਦਿਖਾ ਦਈਏ ਇੱਕ ਵਾਰੀ ਫੇਰ ਜੀ। ਤੇ ਬਾਅਦ ਵਿੱਚ ਚੁਆਈ ਜਿਹੜੀ ਦੋਸਤੋ ਇਹਦੀ ਵੀ ਆਪਾਂ ਕਰਕੇ ਦਿਖਾ ਦਿੰਦੇ ਹਾਂ। ਤਿੰਨ ਥਣ ਪ੍ਰੋਪਰ ਵਰਦੇ ਆ। ਸੋ ਵੀਡੀਓ ਦੇ ਵਿੱਚ ਚਵਾਈ ਤੁਸੀਂ ਦੇਖ ਹੀ ਲੈਣੀ ਆ ਤੇ ਰੇਟ ਮੁੱਲ ਪੁੱਛ ਲਾਂਗੇ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਤਸੱਲੀ ਕਰਕੇ ਆਪਦੀ ਖਰੀਦ ਕਰ ਸਕਦੇ ਹੋ। ਬਾਕੀ ਵੱਡੀ ਆ ਝੋਟੀ, ਵੱਡੀ ਆ, ਪਿੱਠ ਪੁੱਠੇ ਤੋਂ ਵੇਖੋਗੇ ਪੂਰੀ ਰਾਜੀ ਆ, ਵਜਨਦਾਰ ਆ। ਆਹ ਦੇਖੋ, ਠੀਕ ਆ। ਬਾਕੀ ਇੱਕ ਥਣ ਜਿਹੜਾ ਦੋਸਤੋ ਅੱਜ ਤੋਂ ਪੱਚੀ ਦਿਨ ਪਹਿਲਾਂ ਜਿਹੜੀ ਇਹਦੀ ਵੀਡੀਓ ਪਾਈ ਸੀ, ਬਿਲਕੁਲ ਤਾਜ਼ੀ ਸੂਈ ਸੀਗੀ ਤੇ ਉਦੋਂ ਥਣ ਦੇ ਵਿੱਚ ਬਰੀਕ ਧਾਰ ਸੀ ਤੇ ਟਰੀਟਮੈਂਟ ਜਿਹੜਾ ਇੰਨੇ ਦਿਨਾਂ ਦੇ ਵਿੱਚ ਕਰਵਾਇਆ ਸੀ, ਬਟ ਉਹ ਜਿਹੜਾ ਪ੍ਰੋਪਰ ਚੱਲਿਆ ਨਹੀਂਗਾ। ਇਸ ਕਰਕੇ ਤੁਸੀਂ ਤਿਲ ਸਮਝ ਕੇ ਜਿਹੜਾ ਸੌਦਾ ਕਰ ਸਕਦੇ ਹੋ। ਬਾਕੀ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾ ਦਿੰਦੇ ਹਾਂ। ਹਾਂਜੀ, ਕਰ ਲਓ ਪਸਮਾ ਜੀ। ਤੇ
ਠੀਕ ਹੈ ਜੀ, ਓਕੇ ਓਕੇ। ਕੋਈ ਨਹੀਂ, ਮੈਂ ਕਰ ਲੂੰਗਾ ਗੱਲ, ਤੁਹਾਨੂੰ ਦੱਸ ਦੂੰਗਾ ਜੀ। ਓਕੇ।
ਠੀਕ ਆ ਰਣਜੀਤ ਵੀਰੇ, ਉਹਦਾ ਮੁੱਲ ਕਿੰਨਾ ਹੋਊਗਾ ਜਿਹੜੀ ਆਪਾਂ ਨੇ ਉਹ ਮੱਝ ਪਾਈ ਹੈ?
ਉਹ ਵੀਰ ਜੀ ਪੈਂਹਠ ਸੌ ਛੋਟ ਕਰ ਦਿਆਂਗੇ।
ਪੈਂਹਠ ਹਜ਼ਾਰ ਚੋਂ ਗਿਆਰਾਂ ਕਿਲੋ ਬਿਲ ਨੈਟ ਦੁੱਧ ਤਿਆਰ ਹੈ।
ਹਾਂਜੀ, ਨੈਟ ਤੋਂ ਤੋਲ ਕੇ ਦਵਾਂ।
ਤੇ ਦਈਏ ਸੰਪਰਕ ਨੰਬਰ ਆਪਣੇ।
ਵੀਰ ਜੀ ਨੰਬਰ ਹੈਗਾ ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਵੀਰ ਬੇਨਤੀ ਹੈ ਵੀ ਜਿਸ ਤਰ੍ਹਾਂ ਵੀਰ ਮੈਨੂੰ ਫੋਨ ਕਰਦੇ ਨਾ ਵੀ ਅਸੀਂ ਦੋ ਬੰਦਿਆਂ ਬਹਿਣ ਵਾਲੀ ਲੈਣੀ ਸੀ ਵੀਰ ਜੀ, ਮੈਂ ਵੀਰ ਜੀ ਇਸੇ ਕਰਕੇ ਅੱਜ ਵੀਡੀਓ ਪਾਈ ਹੈ, ਕਿਉਂਕਿ ਕੁਝ ਮੈਂ ਵੀਰਾਂ ਤੋਂ ਮਾਫੀ ਮੰਗਦਾ ਵੀ ਮੈਨੂੰ ਫੋਨ ਕਰਦੇ ਵੀ ਕਦੋਂ ਕਦੋਂ।
ਠੀਕ ਹੈ, ਹਾਂਜੀ। ਹਾਂ ਹਾਂ। ਹੂੰ। ਹਾਂ।
ਮੇਰੇ ਕੋਲ ਵੀਰ ਨੰਬਰ ਨਹੀਂ ਜੀ ਫੀਡ ਹੁੰਦਾ, ਤੁਸੀਂ ਆਪ ਹੀ ਕਰਕੇ ਪੁੱਛ ਲਿਆ ਕਰੋ।
ਹੂੰ
ਬਾਕੀ ਇਹ ਨਹੀਂ ਵੀ ਮੈਂ ਬਹਿ ਕੇ ਵਿਖਾਦਾ, ਬਹਿ ਕੇ ਵੇਖਣ, ਜੇ ਡੰਗਰ ਲੱਤ ਚੁੱਕਦਾ ਤੇ ਫ੍ਰੀ।
ਹੂੰ।
ਹਾਂਜੀ, ਬਾਕੀ ਧੰਨਵਾਦ ਵੀਰਾਂ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਰਣਜੀਤ ਸਿੰਘ, ਪਿੰਡ ਸ਼ਾਹਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਦਿਖਾਏ ਗਏ ਪਸ਼ੂਆਂ ਦੇ ਵਿੱਚੋਂ ਤੁਸੀਂ ਤਸੱਲੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।